ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸੁੱਭਦੀਪ ਕੀ ਭੂਆ ਕੋਲ ਆਏ, ਸੁੱਭਦੀਪ ਦੀ ਆਪਣੀ ਦੀਦੀ ਕੋਲ। ਤੇ ਬੜੇ ਭੈਣ ਭਰਾਵਾਂ ਦੇ ਕਮੈਂਟ ਆਏ ਵੀ ਗਰਮੀ 'ਚ ਸੁੱਭਦੀਪ ਨੂੰ ਲੈ ਕੇ ਜ਼ਿਆਦਾ ਨਾ ਘੁੰਮੋ, ਪਰ ਤੁਹਾਨੂੰ ਪਤਾ ਜਿੱਥੇ ਜਾਣਾ ਪੈਂਦਾ ਉੱਥੇ ਜਾਣਾ ਪੈਂਦਾ। ਇੱਕੋ ਇੱਕ ਤਾਂ ਭੂਆ ਦੀ, ਨਾਨਕੇ ਵੀ ਜ਼ਰੂਰੀ, ਦਾਦਕੇ ਵੀ ਜ਼ਰੂਰੀ। ਤੇ ਬਾਕੀ ਹੋਰ ਚਲੋ ਬਾਕੀ ਬਾਅਦ 'ਚ ਜਾਵਾਂਗੇ ਜੇ ਥੋੜ੍ਹੀ ਜਿਹੀ ਠੰਡ, ਪਰ ਅਸੀਂ ਜਾਂਦੇ ਉਦੋਂ ਹੀ ਆ ਜਦੋਂ ਥੋੜ੍ਹਾ ਠੰਡਾ ਹੋਵੇ, ਉੱਦਾਂ ਨਹੀਂ ਜਾਂਦੇ, ਜਾਂ ਸ਼ਾਮ ਨੂੰ ਜਾਂ ਸਵੇਰੇ। ਤੇ ਦੁਪਹਿਰੇ ਪਹੁੰਚ ਜਾਈਦਾ ਘਰ, ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿੱਥੇ ਵੀ ਜਾਣਾ ਹੁੰਦਾ। ਤੇ ਉੱਥੇ ਤੁਹਾਨੂੰ ਪਤਾ ਕੂਲਰ ਏਸੀ ਕੋਈ ਨਾ ਕੋਈ ਚੱਲਦਾ ਹੀ ਹੁੰਦਾ, ਤੇ ਫਿਰ ਗਰਮੀ ਚਲੋ ਇੰਨੀ ਮਹਿਸੂਸ ਨਹੀਂ ਹੁੰਦੀ, ਠੰਡੇ ਠੰਡੇ ਹੀ ਨਿਕਲ ਜੀਦਾ। ਤੇ ਤੁਹਾਡਾ ਬੜਾ ਉਹਦਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਮੇਰੀਆਂ ਭੈਣਾਂ ਨੇ ਬੜੇ ਕਮੈਂਟ ਕੀਤੇ, ਤੇ ਤੁਸੀਂ ਇੰਨਾ ਸਾਥ ਦਿੰਦੇ, ਪਿਆਰ ਕਰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਚੱਲ ਕੋਈ ਬਣੀ ਗੱਲ।
ਤੇ ਕੋਈ ਗੱਲ ਨਹੀਂ, ਬਸ ਲਾਸਟ ਵਨ ਆ, ਕਿਉਂਕਿ ਇੱਕੋ ਤੇ ਭੂਆ ਉਹਦੀ, ਤੇ ਜੇ ਨਾ ਆਉਂਦੇ ਤੇ ਭੂਆ ਦੀ ਨਾਰਾਜ਼ ਹੋ ਜਾਣੀ ਸੀ। ਤੇ ਭੂਆ ਨੂੰ ਚਾਅ ਬੜਾ ਸੀ, ਉਡੀਕਣ ਬੜੇ ਚਿਰ ਦਾ ਡਈ ਸੀ, ਤੁਹਾਡੇ ਵਾਂਗੂ ਜਿੱਦਾਂ ਤੁਹਾਨੂੰ ਵੇਟ ਸੀ, ਇੱਦਾਂ ਹੀ ਭੂਆ ਨੂੰ ਵੇਟ ਬੜੀ ਸੀ। ਤੇ ਜਦੋਂ ਦਾ ਸੁੱਭ ਹੋਇਆ ਤੇ ਉਹ ਤੇ ਫੁੱਲੀ ਨਹੀਂ ਸਮਾਉਂਦੀ, ਤੇ ਫਿਰ ਨਾ ਲੈ ਕੇ ਆਉਂਦੇ ਤੇ ਤੁਹਾਨੂੰ ਪਤਾ ਫਿਰ ਜਾਣਾ ਪੈਂਦਾ। ਇਹ ਆ ਸੁੱਭਦੀਪ ਦੀ ਭੂਆ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਨੂੰ ਬੜੇ ਚਿਰ ਦੀ ਉਡੀਕ ਸੀ ਭਤੀਏ ਦੀ, ਤੇ ਇਹਦੇ ਕੋਲ ਲੈ ਕੇ ਨਾ ਆਉਂਦੇ ਤੇ ਇਹਨੇ ਤੇ ਮਰਨ ਵਾਲੀ ਹੋ ਜਾਣਾ ਸੀ। ਇਹ ਤੇ ਵਿਚਾਰੀ ਹਸਪਤਾਲ 'ਚ ਹੀ ਦੌੜਾਂ ਲੱਗੀਆਂ ਰਹੀਆਂ ਇਹਦੀਆਂ, ਕਦੇ ਆ ਜਾ ਕੇ ਰਹਿੰਦੀ ਨਹੀਂ। ਇੱਕ ਦਿਨ ਆਂਦੀ ਜਿੱਦਾਂ ਸੁਮਨ, ਜਿੱਦਣ ਆਂਦੀ ਮੈਂ ਚੱਲ ਅੱਜ ਚੱਲ ਜਾਨੀ ਘਰ ਨੂੰ, ਉਰੇ ਆ।
ਹਾਂਜੀ।
ਮੈਂ ਕਿਹਾ ਜਿੱਦਣ Ripan ਜੀ ਕਹਿੰਦੀ ਸੀ ਵੀ ਚੱਲ ਮੈਂ ਘਰ ਨੂੰ ਚੱਲ ਜਾਨੀ ਆ ਅੱਜ, ਤੇ ਇਹ ਆ ਗਈ ਘਰ ਨੂੰ ਸਵੇਰੇ, ਤੇ ਆਹੋ, ਤੇ ਇਹਦਾ ਜੀਅ ਨਹੀਂ ਲੱਗਾ, ਆ ਕੇ ਫੇਰ ਸ਼ਾਮਾਂ ਨੂੰ ਰੋਟੀ ਬਣਾ ਕੇ ਤੇ ਸ਼ਾਮਾਂ ਨੂੰ ਫੇਰ ਤੁਰੀ।
ਹਾਂਜੀ। ਆਹੋ। ਆਹੋ, ਸਵੇਰੇ ਸਵਖਤੇ ਆ ਗਏ। ਤੇ ਮੈਂ ਚੱਲ ਇੱਕ ਦਿਨ ਚੱਲ ਜਾਂਦੀ ਆ, ਤੇ ਘਰ ਸਵਖਤੇ ਆ ਗਏ, ਤੇ ਘਰ ਆਣ ਕੇ ਵੀ ਘੜੀ ਰੈਸਟ ਕਰਨ ਡਏ ਸੀ, ਤੇ ਕਹਿੰਦੇ ਮੈਨੂੰ ਏਦਾਂ ਲੱਗਾ ਜਿਵੇਂ ਸ਼ੁਭਦੀਪ ਰੋਣ ਡਿਆ। ਕਹਿੰਦੇ ਮੈਂ ਟਪਕ ਕੇ ਉੱਠੀ ਤੇ ਅਗਾੜੀ ਵੇਖਿਆ ਤੇ ਕੁਛ ਵੀ ਨਹੀਂ। ਤੇ ਫੇਰ ਸ਼ਾਮਾਂ ਨੂੰ ਫੇਰ ਸਾਨੂੰ ਫੋਨ ਕਰ ਦਿੱਤਾ ਕਿ ਮੈਂ ਆਉਣ ਲੱਗੀ, ਮੇਰਾ ਨੀ ਜੀਅ ਲੱਗਣ ਡਿਆ। ਫੇਰ ਸ਼ਾਮਾਂ ਨੂੰ ਰੋਟੀ ਬਣਾ ਕੇ ਤੇ ਫੇਰ ਆ ਗਏ।
ਆਹੋ, ਸਵੇਰੇ ਆਈ ਤੇ ਚਾਰ ਪੰਜ ਛੇ ਵਾਰੀ ਤੇ ਫੋਨ ਕਰਤਾ, ਮੁੜ ਕੇ ਇਹਦਾ ਜੀਅ ਨਹੀਂ ਲੱਗਾ, ਰੋਟੀ ਬਣਾ ਕੇ ਫੇਰ ਹਸਪਤਾਲ ਪਹੁੰਚ ਗਈ।
ਹਾਂ। ਆਹੋ। ਭੂਆ ਭੂਆ ਹੀ ਹੁੰਦੀ ਆ ਜਿੱਦਾਂ ਮਰਜ਼ੀ ਆ।
ਤੇ ਨਾਲੇ ਹੈਗੀ ਵੀ ਇੱਕੋ ਆ, ਤੇ ਇਹਨੂੰ ਵੇਟ ਵੀ ਬੜੇ ਚਿਰ ਦੀ, ਤੇ ਦੀਦੀਆਂ ਨੂੰ ਬੜੀ ਵੇਟ ਸੀ।
ਆਹੋ। ਹਮ।
ਕਿਉਂ ਦੀਦੀ?
ਹਾਂਜੀ।
ਇਹ ਵੱਡੀ ਦੀਦੀ ਆ ਇਹਦੀ, ਰਵਨੀਤ ਕੌਰ।
ਨਾਲੇ ਵਾਹਿਗੁਰੂ ਨੇ ਇੰਨੇ ਚਿਰ ਦੀ ਚਿਰ ਬਾਅਦ ਸੁਣੀ, ਫਿਰ ਖੁਸ਼ੀ ਤੇ ਹੁੰਦੀ ਨਾ।
ਆਹੋ, ਤੇ ਉਹ ਛੋਟੀ ਤੇ ਪੈਰ ਤੇ ਸੱਟ ਲਵਾ ਕੇ ਬੈਠੀ ਆ ਉਹ। ਤੁਰਦੀ ਧਿਆਨ ਨਾਲ ਹੈ ਨਹੀਂ ਆ, ਪੌੜੀਆਂ ਤੋਂ ਡਿੱਗ ਪਈ। ਫਿਰ ਇਹਦੇ ਕਰਕੇ ਵੀ ਸਾਨੂੰ ਆਉਣਾ ਪਿਆ। ਜਿੱਦ ਕਰਦੀ ਸੀ ਵੀ ਮਾਮੂ ਆ ਜਾਓ, ਆ ਜਾਓ, ਆ ਜਾਓ, ਮੈਂ ਬੈਠੀ ਆ ਬੈੱਡ ਤੇ, ਆਂਦੀ ਮੈਂ ਸ਼ੁੱਭ ਨੂੰ ਚੁੱਕਣਾ।
ਹਾਂ,
ਬੈਠੀ ਸੀ ਤਾਂ ਪਰਵਾਹ ਕਰਦੀ, ਉੱਦਾਂ ਨਹੀਂ ਪਰਵਾਹ ਕਰਦੀ, ਬੈਠੀ ਕਰਕੇ ਇਹਨੇ ਜ਼ਿਆਦਾ ਸੱਦਿਆ ਨਾ ਐਸੂ। ਉੱਦਾਂ ਤਾਂ ਨਹੀਂ ਸੀ ਸੱਦਣਾ ਤੂੰ ਹੈਂ?
ਸੱਦਣਾ ਸੱਦਣਾ ਹੀ।
ਓਦਾਂ ਥੋੜਾ ਠੰਡਾ ਮੌਸਮ ਹੁੰਦਾ ਤੇ ਫੇਰ ਅਸੀਂ ਆਉਣਾ ਸੀ, ਪਰ ਇਹਦੇ ਕਾਰਨ ਸਾਨੂੰ ਆਉਣਾ ਪਿਆ।
ਆਹੋ,
ਇਹਨੇ ਨਾਰਾਜ਼ ਹੋ ਜਾਣਾ ਸੀਗਾ।
ਹਾਂ।
ਨਹੀਂ ਉੱਦਾਂ ਫਿਰ ਥੋੜ੍ਹਾ ਜਿਹਾ ਸਾਨੂੰ ਕੰਮ ਵਿੱਚ ਉੱਦਾਂ ਦਾ ਪੈ ਗਿਆ। ਸਾਡੀ ਮਾਸੀ ਦੀ ਡੈਥ ਹੋ ਗਈ, ਯਾਨੀ ਕਿ ਸਾਡੀ ਦੀਦੀ ਦੀ ਸੱਸ ਮਾਂ ਦੀ, ਅਤੇ ਸਾਨੂੰ ਤਾਂ ਸਕੀਆਂ ਮਾਸੀਆਂ ਤੋਂ ਵੀ ਵੱਧ ਕੇ ਸੀ ਅਤੇ ਬੜਾ ਪਿਆਰ ਕਰਦੀ ਸੀ, ਹੈ ਨਾ ਰੇ ਭਾਜੀ? ਅਤੇ ਉਹਨਾਂ ਦੀ ਫਿਰ ਵਿੱਚ ਡੈਥ ਹੋ ਗਈ। ਫਿਰ ਆਉਂਦੇ ਆਏ ਸੀ ਉੱਦਾਂ ਆਪਾਂ ਇੱਕ ਦੋ ਦਿਨ, ਅਤੇ ਉਹ ਥੋੜ੍ਹਾ ਜਿਹਾ ਬੜਾ ਘਾਟਾ ਪਿਆ ਸਾਨੂੰ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਲੇਟ ਹੋ ਗਿਆ। ਅਤੇ ਬਾਕੀ ਫਿਰ ਹੁਣ ਤੁਹਾਨੂੰ ਪਤਾ ਜੀਅ ਵੀ ਨਹੀਂ ਲੱਗਦਾ। ਫਿਰ ਸਾਡੀਆਂ ਗੁੱਡੀਆਂ ਕਹਿੰਦੀਆਂ ਸੀ ਵੀ ਸਾਡਾ ਜੀਅ ਨਹੀਂ ਲੱਗਣ ਡਿਆ ਮਾਮੂ, ਤੁਸੀਂ ਆ ਜਾਓ 2-4 ਦਿਨ। ਫਿਰ ਅਸੀਂ ਤਾਂ ਆ ਗਏ ਵੀ ਚੱਲ ਕੋਈ ਗੱਲ ਨਹੀਂ। ਤੁਹਾਨੂੰ ਪਤਾ ਫਿਰ ਜਦੋਂ ਘਰ 'ਚੋਂ ਜੀਅ ਜਾਂਦਾ ਨਾ, ਫਿਰ ਜਦੋਂ ਘਰ 'ਚੋਂ ਜੀਅ ਜਾਂਦਾ ਨਾ, ਉਦੋਂ ਘਾਟਾ ਬੜਾ ਪੈਂਦਾ ਅਤੇ ਫਿਰ ਸਹਿਣਾ ਬੜਾ ਔਖਾ ਹੁੰਦਾ ਵਾ। ਜਦੋਂ ਜਗ੍ਹਾ ਖਾਲੀ ਹੁੰਦੀ ਹੈ ਨਾ, ਭਰਦੀ ਨਹੀਂ ਆ। ਅਤੇ ਬਾਕੀ ਇਹ ਭੈਣ ਭਰਾਵਾਂ ਦੇ ਸਾਥ ਨਾਲ ਟਾਈਮ 'ਤੇ ਕੱਢਣਾ ਪੈਂਦਾ ਅਤੇ ਕਮੀ ਤਾਂ ਨਹੀਂ ਬੰਦੇ ਦੀ ਪੂਰੀ ਹੁੰਦੀ ਕਦੇ ਵੀ। ਅਤੇ ਅਸੀਂ ਵੀ ਜਿੱਦਣ ਆਏ ਹਾਂ, ਬੜਾ ਮਹਿਸੂਸ ਹੋਇਆ ਇੱਥੇ ਖਾਲੀ ਜਿਹੀ ਜਗ੍ਹਾ ਵੇਖ ਕੇ। ਉੱਥੇ ਮਾਸੀ ਸਾਡੀ ਬੈਠੀ ਹੁੰਦੀ ਅਤੇ ਪਿਆਰ ਵੀ ਬੜਾ ਕਰਦੀ ਸੀਗੀ ਅਤੇ ਰੌਣਕ ਬੜੀ ਸੀ ਉਹਦੀ। ਉਹਨੇ ਆਵਾਜ਼ਾਂ ਮਾਰਦੇ ਰਹਿਣਾ, ਇੱਧਰ ਆਓ, ਇੱਧਰੋਂ, ਕਦੇ ਰਵਨੀਤ ਨੂੰ, ਕਦੇ ਐਸ ਨੂੰ, ਕਦੇ ਕਿਸੇ ਨੂੰ, ਕਦੇ ਮੈਨੂੰ, ਅਤੇ ਬੜਾ ਕਰਦੀ, ਬਹੁਤ ਚੰਗੀ ਸੀ ਵਿਚਾਰੀ। ਬਾਕੀ ਪਤਾ ਤੁਹਾਨੂੰ ਪਤਾ ਜਦੋਂ ਬੁਲਾਵਾ ਆ ਜੇ ਫਿਰ ਜਾਣਾ ਵੀ ਪੈਂਦਾ, ਨਾ ਤਾਂ ਬੰਦਾ ਰੋਕ ਸਕਦਾ, ਬੰਦੇ ਦੇ ਹੱਥ ਵੱਸ ਕੁਛ ਨਹੀਂ ਰਹਿੰਦਾ। ਅਤੇ ਵਾਹ ਤਾਂ ਬੜੀ ਲਾਈ, ਪਰ ਕੀ ਕਰ ਸਕਦੇ ਹਾਂ ਨਾ। ਚਲੋ ਕੋਈ ਨਹੀਂ, ਜਿੱਥੇ ਵੀ ਹੈ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਤੇ ਇਹ ਆ ਸਾਡੀ ਮਾਸੀ ਦੀ ਫੋਟੋ। ਅਜੇ ਵੀ ਇੱਦਾਂ ਲੱਗਦਾ ਵੀ ਜਿੱਦਾਂ ਕੋਈ ਗੱਲ ਕਰਨ ਲੱਗੀ ਹੈ। ਬਹੁਤ ਚੰਗਾ ਸੁਭਾਅ ਸੀ। ਇੱਥੇ ਬੈਠੀ ਹੁੰਦੀ ਸੀ ਬੈੱਡ 'ਤੇ ਅਤੇ ਬੜੀ ਰੌਣਕ ਹੋਣੀ, ਗੱਲਾਂ ਬਾਤਾਂ ਕਰਨੀਆਂ।
ਤੇ ਸੁੱਭਦੀਪ ਦੀ ਹੋ ਰਹੀ ਵੇਟ।
ਨਾ।
ਸੁੱਭਦੀਪ ਹੁਣੀ ਸੌਂ ਜਾਂਦੇ ਆ ਕੋਲੇ, ਮੁੜ ਕੇ ਸਾਰੀ ਰਾਤ ਸੌਣਾ ਨਹੀਂ ਆ, ਨਾ ਸੌਣ ਦੇਣਾ, ਖਾਸ ਕਰਕੇ ਮੈਨੂੰ।
ਹੁਣ ਸੁੱਤਾ ਆ ਤੇ ਇੱਕ ਇਹ ਦੀਦੀ ਆ ਬੈਠੀ ਆ ਤੇ ਇੱਕ ਉਹ ਬੂਹੇ 'ਚ ਖਲੋ ਕੇ ਵੇਟ ਕਰਦੀ ਆ।
ਇੱਕ ਇੱਧਰ ਦਾਲ ਖਾਈ ਜਾਂਦੀ ਆ, ਨਾਲੇ ਵੇਟ ਕਰਦੀ ਵੀ ਕਦੋਂ ਉੱਠੇ ਤੇ ਅਸੀਂ ਚੁੱਕੀਏ।
ਤੇ ਅਸੀਂ ਚੁੱਕੀਏ।
ਇਹ ਮੈਨੂੰ ਤੇ ਸੌਣ ਨਹੀਂ ਦਿੰਦਾ ਸਾਰੀ ਰਾਤ।
ਜਾਓਗਾ ਆ ਸੁੱਤੇ ਰਹਿੰਦੇ ਆ, ਜਾਗਦੀ ਮੈਂ ਰਹਿੰਦੀ ਸਾਰੀ ਰਾਤ।
ਨਹੀਂ।
ਭਾਬੀ ਕੱਲ ਤੁਸੀਂ ਸੁੱਤੇ ਸੀ?
ਹੈਂ?
ਤੁਸੀਂ ਸੁੱਤੇ ਹੀ ਸਾਰੇ ਜਾਣੇ।
ਨਹੀਂ, ਜਿੰਨਾ ਤੱਕ ਉਹ ਤੇ ਜਦੋਂ ਤੁਸੀਂ ਜਾਗਣ ਡੇ ਫੇਰ ਹੀ ਮੈਂ ਉਹਨਾਂ ਤੱਕ ਸੁੱਤੀ, ਬਾਅਦ ਚ ਮੈਂ ਜਾਗਦੀ ਰਹਿੰਦੀ ਰਾਤ।
ਮਾਮੀ ਜੀ ਜਾਗ ਰਹੀ ਕੱਲ 1 ਵਜੇ ਤੱਕ ਤੇ ਗੱਲਾਂ ਹੀ ਕਰਦੇ ਰਹੇ ਸਾਰੇ ਜਾਣੇ।
ਹੂੰ।
ਆਹੋ।
1 ਵਜੇ ਸੁੱਤੇ ਆ ਸਾਰੇ।
ਤੇ ਮੈਂ ਤਾਂਹੀਓ ਲਾ ਲਿਆ, ਮੈਂ ਤੁਸੀਂ ਸਾਰੇ ਜਾਗਣ ਡੇ ਤੇ ਮੈਂ ਚੱਲ ਸੌਂ ਜਾਣੀ, ਮੁੜ ਕੇ ਮੈਂ ਰਾਤ ਨੂੰ ਜਾਗ।
ਆਹੋ, ਅਸੀਂ 1-1:30 ਵਜੇ ਤੱਕ ਗੱਲਾਂ ਕਰਦੇ ਰਹੇ।
ਆਹੋ, ਮੈਨੂੰ ਅਚਾਨਕ ਹੀ ਜਾਗ ਜੀ ਆਈ ਤਾਂ ਅਜੇ ਵੀ ਗੱਲਾਂ ਮਾਰਨ ਡੇ, ਮੈਂ ਕਿਹਾ ਦਿਨ ਚੜ ਗਿਆ ਹੋਏ ਸੱਚੀ। ਪਰ ਨਹੀਂ, ਉੱਠੇ।
ਹੂੰ, ਚਲੋ ਇੰਨੇ ਚਿਰ ਬਾਅਦ ਕਿਹੜਾ ਰੋਜ਼ ਆਇਆ ਜਾਂਦਾ।
ਆਹੋ, ਇਹ ਤੇ ਗੱਲ ਹੈਗੀ ਆ।
ਫਿਰ ਦੁੱਖ ਸੁੱਖ ਫੋਲਣੇ ਪੈਂਦੇ ਆ।
ਇਹ ਤਾਂ ਗੱਲ ਹੈਗੀ ਆ।
ਆਹੋ।
ਘਰਾਂ ਚ ਕਿੱਥੇ ਨਿਕਲਿਆ ਜਾਂਦਾ ਵਾ।
ਨਿਕਲਿਆ ਜਾਂਦਾ ਨਹੀਂ ਆ ਤੇ ਫਿਰ ਇਹ ਕਰਕੇ ਜਦੋਂ ਆਈਦਾ ਫਿਰ ਦੁੱਖ ਸੁੱਖ ਫੋਲੀਦੇ ਆ ਤੇ
ਫਿਰ ਇਦਾਂ ਹੀ ਗੱਲਾਂ ਕਰਦੇ ਕਰਦੇ ਤੁਹਾਨੂੰ ਪਤਾ ਹੀ ਹੈ, ਫਿਰ ਟਾਈਮ ਤੇ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿੰਨਾ ਹੋ ਜਾਂਦਾ ਵਾ।
ਹੂੰ ਗੱਲਾਂ ਜਮ੍ਹਾਂ ਹੋ ਜਾਂਦੀਆਂ ਵੀ ਆਈਦਾ ਚਿਰ ਬਾਅਦ ਜਦੋਂ।
ਸੱਚੀ ਗੱਲ ਆ।
ਆਹੋ।
ਕੋਈ ਸੁੱਖ ਦੀ, ਕੋਈ ਦੁੱਖ ਦੀ, ਕੋਈ ਨਾ।
ਤੇ ਬਾਹਰ ਗਰਮੀ ਬਹੁਤ ਆ, ਨਿਕਲਣ ਨੂੰ ਜੀਅ ਕਰਦਾ ਨਹੀਂ ਆ। ਤੇ ਤੁਹਾਡੀ ਗੱਲ ਵੀ ਸਹੀ ਉੱਦਾਂ, ਪਰ ਜਾਣਾ ਆਉਣਾ ਵੀ ਪੈਂਦਾ, ਗਰਮੀ ਹੈ ਬੜੀ ਉੱਦਾਂ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਰੱਬ ਰਾਖਾ, ਤੁਹਾਡੇ ਵਰਗੇ ਭੈਣ ਭਰਾਵਾਂ ਦੀਆਂ ਦੁਆਵਾਂ ਨਾਲ ਨੇ ਤੇ ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਚੰਗਾ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ 'ਚ। ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਕਰਨ ਲਈ, ਇੱਦਾਂ ਹੀ ਸਾਥ ਦਿੰਦੇ ਰਹੋ ਤੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।